ਅੱਛਾ, ਮੈਂ ਤੁਹਾਨੂੰ ਮਜ਼ੇਦਾਰ ਗੱਲ ਦੱਸਾਂ। ਉਹ ਸੜਕਾਂ ਦੇ ਸਰਕਾਰ ਨੂੰ ਜਲਦੀ ਸੀਗੀ ਛੇਤੀ ਛੇਤੀ ਕਮੇਟੀਆਂ ਪਾਸ ਕਰਕੇ ਭੇਜਣ ਤੇ ਅਸੀਂ ਸੜਕਾਂ ਦੀ ਮਨਜ਼ੂਰੀ ਦਈਏ। ਤੇ ਫਿਰ ਉਹ ਦੱਸਾਂ ਖੂਬਸੂਰਤੀ, ਇਹ ਕਲਸਟਰ ਬਣਾਉਣੇ ਪੰਜ ਪੰਜ ਕਰੋੜ ਦੇ ਤਾਂ ਕਿ ਛੋਟੇ ਬੰਦੇ ਨੂੰ ਕੰਮ ਹੀ ਨਾ ਮਿਲੇ। ਔਰ ਇਹ ਦਿੱਲੀ ਵਾਲੀਆਂ ਜਿੱਦਾਂ ਸਿਸਟਮ ਚੱਲ ਰਿਹਾ ਨਾ, ਇਹ ਉਹਦੇ ਤਹਿਤ ਕੰਮ ਹੋਣੇ ਆ, ਤਾਂ ਜਲਦੀ ਹੋ ਰਹੀ ਸੀ। ਮੈਂ ਅੜ ਗਿਆ, ਮੈਂ ਕਿਹਾ ਮੈਂ ਤਾਂ ਨਹੀਂ ਕਰਦਾ ਪਾਸ, ਮੈਂ ਚਾਹੁੰਦਾ ਕਪੂਰਥਲੇ ਦਾ ਵਿਕਾਸ ਹੋਵੇ, ਲੇਕਿਨ ਮੰਤਰੀ ਨੂੰ ਤੇ ਡੀਸੀ ਨੂੰ ਮੈਂ ਕਿਹਾ, ਮੈਂ ਕਿਹਾ ਯਾਰ ਇਹ ਨਹੀਂ ਮੈਂ ਪਾਸ ਕਰਨਾ। ਡੀਸੀ ਦਾ ਵੀ ਮੈਨੂੰ ਫੋਨ ਆਇਆ ਕਿ ਯਾਰ ਇਸਕੋ ਪਾਸ ਕਰੋ। ਅੱਜ ਤਾਈਂ ਡੀਸੀ ਕਦੇ ਕਾਰਪੋਰੇਸ਼ਨ ਦੇ ਕੰਮਾਂ 'ਚ ਇੰਟਰਫੇਅਰ ਨਹੀਂ ਕਰਦਾ, ਲੇਕਿਨ ਉੱਪਰੋਂ ਉਹਨੂੰ ਹਦਾਇਤ ਹੋਈ ਹੋਊਗੀ ਰਾਣੇ ਨਾਲ ਗੱਲ ਕਰ। ਮੈਂ ਮੇਰੀ ਗੱਲ ਮੰਤਰੀ ਨਾਲ ਕਰਾਓ। ਮੈਂ ਕਿਹਾ ਜੀ ਪਿਛਲੇ ਚਾਰ ਸਾਲ ਦਾ ਕੰਮ ਬਿਲਕੁਲ ਠੱਪ ਹੈ, ਸਾਡੇ ਪੈਸੇ ਦਸ ਕਰੋੜ ਵਾਪਸ ਚਲੇ ਗਿਆ, ਚਾਰ ਕਰੋੜ ਰੁਪਇਆ ਜਿਹੜਾ ਜਿਹੜਾ ਲਾਈਨਾਂ ਸ਼ਿਫਟ ਕਰਨ ਦਾ ਆਇਆ ਸੀ ਉਹ ਵਾਪਸ ਲੈ ਗਏ ਹੋ, ਉਹ ਵਾਪਸ ਦਵਾਓ ਸਾਨੂੰ। ਉਹਦੇ ਇਲਾਵਾ ਛੇ ਕਰੋੜ ਰੁਪਇਆ ਕਮੇਟੀ ਦੇ ਵਿੱਚ ਸੀਵੇਜ ਦੀਆਂ ਨਵੀਆਂ ਲਾਈਨਾਂ ਪਾਉਣ ਲਈ ਜਾਂ ਰਿਪੇਅਰ ਵਾਲੀਆਂ ਲਈ ਹੈਗਾ। ਇਹ ਕਮਿਸ਼ਨਰ ਜਿਹੜੀ ਹੈ ਦੋ ਸਾਲਾਂ ਦੀ ਉਹਦੇ ਉਹਨੂੰ ਖਰਚ ਨਹੀਂ ਕਰ ਰਹੀ ਕਿ ਪਏ ਪਏ ਪੈਸੇ ਵੱਧ ਰਹੇ ਆ, ਪੈਸੇ ਨੂੰ ਕਰਨਾ ਕੀ ਆ? ਤੇ ਪੈਸੇ ਦੇ ਕਮਿਟਮੈਂਟ ਦਿਓ ਕਿ ਕਮੇਟੀ ਦੀ ਮੀਟਿੰਗ ਹੋਏਗੀ, ਕਮੇਟੀ ਦੀ ਮੀਟਿੰਗ ਦੇ ਵਿੱਚ ਇੱਕ ਹਫ਼ਤੇ ਦੇ ਅੰਦਰ ਅੰਦਰ ਐਸਟੀਮੇਟ ਲੱਗ ਕੇ ਤੇ ਉਹ ਕੰਮ ਪੈਣਗੇ। ਤੇ ਮੈਂ ਇੱਕ ਕੰਡੀਸ਼ਨ ਰੱਖੀ ਤੇ thanks to mister ਮੰਤਰੀ ਲੋਕਲ ਸੈਲਫ ਗਵਰਨਮੈਂਟ, ਉਹ ਕਮਿਟਮੈਂਟ ਉਹਨੇ ਪੂਰੀ ਕਰ ਦਿੱਤੀ ਆਪਣੀ। ਹੁਣ ਮੇਰਾ ਕਹਿਣ ਦਾ ਮਤਲਬ ਹੈ ਕਿ ਮੰਤਰੀ ਇੰਟਰਫੇਅਰ ਕਰੇਗਾ ਕਿ ਯਾਰ ਤੁਸੀਂ ਕਮੇਟੀ ਦੀ ਮੀਟਿੰਗ ਜਾ ਪਾਸ ਕਰੋ, ਉਹ ਪਾਸ ਕਰੋ। ਉਹਨੇ ਚੰਗਾ ਕੀਤਾ, ਮਾੜਾ ਨਹੀਂ ਕੀਤਾ। ਗੱਲ ਮੈਂ ਕਰਦਾ ਲੋਕਲ ਕਮਿਸ਼ਨਰ ਦੀ, ਲੋਕਲ ਜਿਹੜਾ ਸਿਸਟਮ ਹੈ ਉਹਦੀ। ਯਾਰ ਇਹ ਆਦੇਸ਼ ਇਹ ਇੰਨੇ ਇੰਨੇ ਚੱਕੇ ਜਾਮ ਹੁੰਦੇ ਤਾਂ ਮੈਂ ਅੱਜ ਤਾਈਂ ਦੇਖਿਆ ਹੀ ਨਹੀਂ ਸੀ। ਹੁਣ ਕਿ ਨਵੀਂ ਗੱਲ ਚੱਲੀ ਆ ਕਿ ਸਾਰੀਆਂ ਪੰਚਾਇਤਾਂ ਦੇ ਰਜਿਸਟਰ ਮੰਗਾ ਲਓ, ਉਹਨਾਂ ਨੂੰ ਫਸਾਵਾਂਗੇ, ਉਹਨਾਂ ਦੀਆਂ ਬਾਹਾਂ ਮਰੋੜਾਂਗੇ। ਉਹ ਐ ਨਹੀਂ ਬਾਹਾਂ ਮਰੋੜਨ ਦਿੰਦਾ, ਬੇਫਿਕਰ ਰਹੋ। ਔਰ ਐਂ ਕਰੋਗੇ ਤਾਂ ਬਿਲਕੁਲ ਡਟ ਕੇ ਤੁਹਾਡਾ ਮੁਕਾਬਲਾ ਕਰਾਂਗੇ।
ਰਾਣਾ ਜੀ, ਚੰਦੀ ਨੇ ਕਿਹਾ।
ਖੰਭਾਂ ਦੇ ਉੜਿਆ ਫਿਰਦਾ, ਤੈਨੂੰ ਤਾਕਤ ਲੱਗਦੀ ਆ। ਇਹ ਜਿੱਦਣ ਝੜ ਗਏ ਨਾ ਪਤਾ ਹੀ ਨਹੀਂ ਲੱਗਣਾ। ਕੱਲ ਪਤਾ ਨਹੀਂ ਸੀ ਤੇਰਾ ਤੂੰ ਚਾਂਦੀ ਆ, ਅੱਜ ਤੂੰ ਕਹਿੰਦਾ ਮੈਂ ਕਰਾ ਸਕਦਾ, ਤੂੰ ਸਾਡੇ ਨਾਲੋਂ ਵੱਡਾ ਹੋ ਗਿਆ,
ਰਾਣੀ ਇਹ
ਇਲੈਕਟਡ ਮੈਂਬਰ ਤੋਂ ਵੱਡਾ ਹੋ ਗਿਆ ਚੰਦੀ।
ਅੰਮ੍ਰਿਤ ਫੂਡ ਪ੍ਰੋਜੈਕਟ
ਤੇ ਮੈਂ ਮੈਂ ਕਰਾਂਗਾ ਮੰਤਰੀ ਜੀ ਨਾਲ ਗੱਲ, ਬੰਦਾ ਵਧੀਆ।
ਇਹ ਕੰਮ ਸ਼ੁਰੂ ਹੋਇਆ ਨੂੰ ਕਰੀਬ ਸੱਠ ਤੀਹ ਦਿਨ ਹੋ ਗਏ। ਤੁਸੀਂ ਪਰਸੋਂ ਨਿਰੀਖਣ ਕੀਤਾ, ਅਗਲੇ ਦਿਨ ਹੀ ਕੰਮ ਬੰਦ ਕਰਾ ਦਿੱਤਾ।
ਹਾਂ,
ਕੰਮ ਚੱਲ ਰਹੇ ਸੀ ਸਿੱਖ ਕਲੋਨੀ ਤੋਂ ਪਰਟੀਆਂ ਗਏ ਪਹਿਲੇ ਸਿੱਖ ਤੁਸੀਂ ਜਿੱਦਣ ਨਿਰੀਖਣ ਕਰਨ ਗਏ, ਅਗਲੇ ਦਿਨ ਤੋਂ ਕੰਮ ਹੀ ਬੰਦ ਹੋ ਗਿਆ।
ਇਹਦਾ ਮਤਲਬ ਮੈਂ ਘਰ ਬਹਿ ਜਾ, ਇਹਦਾ ਮਤਲਬ ਮੈਂ ਘਰ ਬਹਿ ਜਾ। ਦੇਖੋ ਮੈਂ ਇੱਕ ਗੱਲ ਦੱਸਣੀ ਚਾਹੁੰਦਾ, ਚਾਂਦੀ ਤਾਂ ਮੇਰੇ ਖਿਆਲ ਉਦੋਂ ਉਮਰ ਉਮਰ ਦੇ ਹਿਸਾਬ ਨਾਲ ਬਹੁਤ ਛੋਟਾ, ਤੇ ਰਾਣਾ ਜਿੱਦਣ ਇਸ ਸ਼ਹਿਰ ਚ ਆਇਆ ਤੇ ਸੀਵਰੇਜ ਨਹੀਂ ਸੀ ਇੱਥੇ, ਤੇ ਪਹਿਲਾ ਕੰਮ ਮੈਂ ਪੂਡਾ ਬਣ ਗਈ ਸੀ, ਪੂਡਾ ਦੇ ਵਿੱਚ ਸੀਵਰੇਜ ਨਹੀਂ ਸੀ, ਲੈ ਕੇ ਪੂਡਾ ਕਿੱਥੇ ਆ ਤੇ ਸਾਡਾ ਐਸਟੀਪੀ ਕਿੱਥੇ ਆ, ਇੱਥੋਂ ਵੱਡੀ ਲਾਈਨ ਪਵਾਈ, ਸਾਰੇ ਮੁਹੱਲੇ ਉਸ ਲਾਈਨ ਨਾਲ ਜੋੜੇ। ਚਾਹੇ ਸੰਤਪੁਰਾ ਕੀ ਸੀ, ਐਡੇ ਐਡੇ ਟੋਏ ਸੀ, ਤੁਸੀਂ ਤਾਂ ਸੰਦੀ ਤੁਸੀਂ ਤਾਂ ਰਹਿੰਦੇ ਉੱਥੇ। ਸੋ ਮੇਰਾ ਕਹਿਣ ਦਾ ਮਤਲਬ ਹੈ ਕੋਈ ਮੁਹੱਲਾ ਨਹੀਂ ਛੱਡਿਆ ਜੇ ਸੀਵਰੇਜ ਨਾ ਪਾਇਆ ਹੋਵੇ। ਜਿੱਦਣ ਆਇਆ ਸੱਤ ਅੱਠ ਟਿਊਬਵੈੱਲ ਹੁੰਦੇ ਸੀ, ਅੱਜ ਮੇਰੇ ਖਿਆਲ ਪੈਂਤੀ ਦੇ ਲਾਗੇ ਆ। ਆਬਾਦੀ ਵੀ ਵਧੀਆ, ਖਪਤ ਵੀ ਵਧੀਆ, ਲੋਕਾਂ ਦੀਆਂ ਲੋੜਾਂ ਵਧੀਆ, ਉਹਦੇ ਹਿਸਾਬ ਨਾਲ ਹਮੇਸ਼ਾ ਕੇਟਰ ਕੀਤਾ। ਤੁਸੀਂ ਜਰਾ ਰਜਿਸਟਰ ਚੱਕ ਕੇ ਤਾਂ ਵੇਖੋ, ਜਿੱਦਣ ਅਸੀਂ ਦੋ ਹਜ਼ਾਰ ਬਾਈ ਬਾਈ ਚ ਸਰਕਾਰ ਆਈ ਆ, ਉੱਤੇ ਹੀ ਛੇ ਟਿਊਬਵੈੱਲ ਲੱਗੇ ਪਏ। ਕਨੈਕਸ਼ਨ ਕਦੋਂ ਕੀਤੇ? ਤਿੰਨ ਤਿੰਨ ਸਾਲ ਬਾਅਦ। ਯਾਰ ਉਹ ਇਹ ਕੋਈ ਐਡਮਿਨਿਸਟ੍ਰੇਸ਼ਨ ਹੈ? ਜੇ ਤੁਸੀਂ ਕਹੋ ਵੀ ਲੋਕਾਂ ਨੂੰ ਐ ਰੋਕ ਕੇ ਕੰਮ ਤੰਗ ਕਰਕੇ ਰਾਣੇ ਨੂੰ ਬਦਨਾਮ ਕਰ ਦੋਗੇ, ਲੋਕ ਮੇਰੇ ਨਾਲ ਹੀ ਨੇ। ਜਿੱਥੇ ਸੀਵਰੇਜ ਪਾਇਆ, ਤੁਹਾਨੂੰ ਇਹ ਯਾਦ ਹੋਣਾ ਕਿ ਇੱਥੋਂ ਲੈ ਕੇ ਕਾਲੇ ਸੰਘਿਆਂ ਦੀ ਵੀ ਸੜਕ ਚੌੜੀ ਨਹੀਂ ਸੀ। ਕਾਲੇ ਸੰਘਿਆਂ ਤੋਂ ਲੈ ਕੇ ਸਿੱਧਵਾਂ ਦੋਨਾਂ ਹੁੰਦੀ ਹੋਈ ਅੱਧੀ ਤਿੰਨ ਚੌੜੀ ਨਹੀਂ ਸੀ, ਟੁੱਟੀਆਂ ਸੜਕਾਂ ਸੀਗੀਆਂ। ਸਤਾਰਾਂ ਜਿੱਦਣ ਮੈਂ ਆਇਆ ਤੇ ਚਾਹੇ ਕਾਂਜਲੀ ਨੂੰ ਚੱਲ ਜਾਓ, ਚਾਹੇ ਸੁਭਾਨਪੁਰ ਨੂੰ ਚੱਲ ਜਾਓ, ਚਾਹੇ ਕਰਤਾਰਪੁਰ ਨੂੰ ਚੱਲ ਜਾਓ, ਚਾਹੇ ਕਾਲਾ ਸਿੰਘਾਂ ਚੱਲ ਜਾਓ, ਐਸ ਐਸ ਕੇ ਦੇ ਸਾਹਮਣੇ ਦੀ ਜਾਂਦੇ ਸੀ, ਮਾਰਕਫੈੱਡ ਦੇ ਸਾਹਮਣੇ ਦੀ ਜਾਂਦੇ ਸੀ, ਖੱਡੇ ਸੀ। ਦਸ ਸਾਲ ਅਕਾਲੀ ਦਲ ਦਾ ਰਾਜ ਰਿਹਾ। ਜੇ ਤੁਸੀਂ ਪੱਚੀ ਸਾਲ ਦਾ ਹਿਸਾਬ ਮੰਗਦੇ ਤਾਂ ਦਸ ਸਾਲ ਦਾ ਹਿਸਾਬ ਦੇਣਾ ਨਾ ਮੈਂ, ਕਿਉਂਕਿ ਕਾਂਗਰਸ ਦੀ ਸਰਕਾਰ ਦਸ ਸਾਲ ਰਹੀ। ਹੁਣ ਤੁਸੀਂ ਆਪਣੀ ਗੱਲ ਕਰ ਲਓ, ਤੁਸੀਂ ਕੋਈ ਰੁਪਈਆ ਲਿਆਂਦਾ? ਹੁਣ ਹੋਣੇ ਆ ਤੇ ਮੈਨੂੰ ਵੀ ਪਤਾ, ਲੇਕਿਨ ਜਿਹੜਾ ਦਸ ਕਰੋੜ ਰੁਪਈਆ ਲੈ ਕੇ ਗਏ, ਪਹਿਲਾਂ ਮਨਜੂਰ ਰਾਣਾ ਹਲਕਾ ਇੰਚਾਰਜ ਸੀ, ਹੁਣ ਪਤਾ ਨਹੀਂ ਤੁਸੀਂ ਹੋ, ਚਾਂਦੀ ਸਾਹਿਬ ਆ। ਬਈ ਐਡਾ ਹੀ ਐਡਾ ਹੀ ਤੁਹਾਡਾ ਚੱਲਦਾ ਤੇ ਮੇਰਾ ਉਹ ਦਸ ਕਰੋੜ ਰੁਪਈਆ ਲੈ ਕੇ ਆਓ ਪਹਿਲਾਂ।
ਰਾਣਾ ਜੀ ਨੌ ਕਰੋੜ ਕਹਿੰਦੇ ਨੌ ਕਰੋੜ ਲਿਆਂਦਾ ਜੀ,
ਉਹ ਮੇਰੇ ਵਾਲਾ ਹੀ ਆ।
ਕਹਿੰਦੇ ਅਸੀਂ ਲਿਆਂਦਾ ਜੀ।
ਉਹ ਅਸੀਂ ਦਾ ਕਿਆ ਮਤਲਬ ਹੈ ਕਿ who is he? Government ਹੈ ਜਾਂ ਰਾਣਾ ਆ? He is nowhere. ਹਵਾ 'ਚ ਸੈਕਟਰੀਏਟ ਗਿਆ, ਲੈ ਸੈਕਟਰੀ ਦੀ ਸ਼ਕਲ ਵੇਖ ਕੇ ਦੱਸ ਦਿਓ, ਮੈਂ ਨਹੀਂ ਜਾਣਦਾ। ਉਹ ਗੱਲਾਂ ਨਾ ਥੋੜੀ ਨਾ ਯਾਰ, ਮਰਨਾ ਪੈਂਦਾ। ਹਾਂ ਸਾਹਿਬ, ਮੈਨੂੰ ਖੁਸ਼ੀ ਆ ਜੇ ਰਿਸ਼ਤਾ ਰਿਸ਼ਤੇ ਦਾ ਪਤਾ ਲੱਗੇਗਾ ਸਤਾਈ ਚ।
ਅੱਛਾ ਰਾਣਾ ਜੀ, ਹੁਣ ਇਹ ਦੱਸੋ ਤੇ ਪੱਚੀ ਸਾਲ ਦੇ ਲੀਡਰ ਦੇ ਨਾਲ ਮੁਕਾਬਲਾ ਕੀਤਾ, ਕੋਈ ਛੋਟੀ ਗੱਲ ਨਹੀਂ।
ਓਏ ਹੋਏ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਪੱਚੀ ਸਾਲ ਦੇ ਲੀਡਰ ਨਾਲ ਮੁਕਾਬਲਾ ਕੀਤਾ, ਚਲੋ ਠੀਕ ਹੈ। ਲੇਕਿਨ ਮੈਂ ਇੱਕ ਗੱਲ ਕਹਾਂਗਾ, ਆਪਣੇ ਆਪ ਨੂੰ ਸਾਫ਼ ਸੁਥਰਾ ਰੱਖਿਓ ਜਿਵੇਂ ਰਾਣੇ ਨੇ ਰੱਖਿਆ, ਲੁੱਟ ਖਸੁੱਟ ਬੰਦ ਕਰੋ। ਇਸ ਰਾਜ ਦੇ ਵਿੱਚ ਪੰਜ ਪੰਜ ਲੱਖ ਰੁਪਈਆ ਪੰਜ ਪੰਜ ਲੱਖ ਰੁਪਈਆ ਲਾਇਸੈਂਸ ਬਣਾਉਣ ਦਾ ਲੱਗਦਾ। ਔਰ ਮੈਂ ਗੱਲਾਂ ਸਮੇਂ ਸਮੇਂ ਨਾਲ ਕਰਾਂਗਾ, ਦੇਖੋ ਐ ਤੈ ਲਾ ਦੇਣਾ, ਕੋਈ ਗੱਲ ਨਹੀਂ। ਮੈਂ ਚਲੋ ਕਰਾਵਾਂਗਾ ਕੰਮ। ਜਿਹੜਾ ਟੈਂਡਰ ਹੋ ਗਿਆ, ਠੇਕੇਦਾਰ ਕੰਮ ਕਰ ਰਿਹਾ। ਦੇਖੋ ਯਾਰ, ਪਾਈਪ ਪਾਇਆ ਨਹੀਂ, ਉਹ ਪੂਰ ਦਿੱਤਾ।
ਉਹ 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 ਪੈਪ ਪਾਉਣਾ ਸੀ, ਕੱਢ ਕੇ ਪੂਰੇ।
ਪੂਰੀ ਵੀ ਰੱਖ।
ਦੱਸੋ ਯਾਰ, ਇਹੋ ਜੀ ਇਹੋ ਜੀ ਹਰਕਤ, ਕਾਨੂੰਨੀ ਹਰਕਤ ਤੇ ਤੇ ਸ਼ਰਮ ਨਾਲ ਡੁੱਬ ਕੇ ਮਰਨਾ ਚਾਹੀਦਾ। ਚਲ ਤੂੰ ਨਹੀਂ ਕਰਾਇਆ, ਮੰਨ ਲਿਆ ਚਾਂਦੀ ਸਾਹਿਬ ਨੇ ਨਹੀਂ ਕਰਾਇਆ, ਕੋਈ ਸਾਹਿਬ ਤਾਂ ਹੋਊਗਾ, ਉਹਦਾ ਨਾਂ ਲੈ ਦੇ, ਨਸ਼ਰ ਕਰਾਓ। ਸ਼ੁਰੂ ਕਰਾ ਸਕਦਾ, ਲੇਕਿਨ ਇਹ ਨਹੀਂ ਦੱਸ ਸਕਦਾ ਕਰਾਇਆ ਕਿ ਨਹੀਂ। ਇਹਦੇ ਨਾਲੋਂ ਮਾੜੀ ਕਿਹੜੀ ਗੱਲ ਹੋ ਸਕਦੀ ਹੈ? ਅਸੀਂ ਅੱਜ ਤੱਕ ਜ਼ਿੰਦਗੀ 'ਚ ਕਿਸੇ ਨਾਲ ਭੇਦਭਾਵ ਨਹੀਂ ਕੀਤਾ। ਜੇ ਕਿਸੇ ਸਰਕਾਰ ਨੇ ਕੋਈ ਕੰਮ ਸ਼ੁਰੂ ਕੀਤਾ, ਮੈਂ ਤਾਂ ਇੱਕ ਗੱਲ ਹੋਰ ਕਰਦਾ ਕਿ ਵੇਖੋ, ਕਪੂਰਥਲੇ ਦੇ ਵਿੱਚ ਸਦਰ ਬਾਜ਼ਾਰ ਵਗੈਰਾ, ਠੀਕ ਹੈ ਨਾ, ਸਕੀਮਾਂ ਕੁਝ ਸਟੇਟ ਦੀਆਂ ਹੁੰਦੀਆਂ, ਕੁਝ ਸਰਕਾਰ ਦੀਆਂ ਹੁੰਦੀਆਂ, ਭਾਰਤ ਸਰਕਾਰ ਦੀਆਂ। ਲੇਕਿਨ ਭਾਰਤ ਸਰਕਾਰ ਸਰਕਾਰ ਦੀ ਸਕੀਮ ਲੈਣ ਲਈ ਵੀ ਮਿਹਨਤ ਕਰਨੀ ਪੈਂਦੀ ਆ। ਜਿਹੜੀਆਂ ਤਾਰਾਂ ਕਿਵੇਂ ਚੱਕੀਆਂ ਸੀ, ਯਾਦ ਹੈ ਨਾ? ਸਦਰ ਬਾਜ਼ਾਰ 'ਚ ਹਾਲ ਕੀ ਹੁੰਦਾ ਸੀ? ਹੁਣ ਕੰਕਰੀਟ ਬਣਾਇਆ ਨਾ, ਫਿਰ ਦਸੀਂ ਸਾਲੀ ਫਿਰ ਟੁੱਟ ਜਾਂਦੀਆਂ, ਬਣਾਉਣੇ ਪੈਂਦੇ ਆ। ਜੇ ਕਹੋ ਕਿ ਆ ਨੌ ਕਰੋੜ ਰੁਪਏ ਲੈਂਦਾ, ਇਹ ਨੌ ਕਰੋੜ ਤੇ ਜਿਹੜਾ ਲੈ ਕੇ ਗਏ ਉਹੀ ਆਇਆ। ਠੀਕ ਹੈ, ਹੁਣ ਤੁਹਾਡਾ ਸਰਕਾਰ ਹੈ, ਤੂੰ ਕਹੇਂਗਾ ਉਦਘਾਟਨ ਮੈਂ ਕਰਨਾ, ਪਰ ਟੈਕਨੀਕਲੀ ਗਲਤ ਹੈ, ਕਰਦਾ ਰਹੀ ਯਾਰ। ਲੋਕਾਂ ਨੂੰ ਤਾਂ ਪਤਾ ਕਿ ਰਾਣੇ ਦਾ ਦਸ, ਕਪੂਰਥਲੇ ਦਾ ਦਸ ਕਰੋੜ ਰੁਪਏ ਵਾਪਸ ਗਿਆ, ਉਹ ਲੈ ਕੇ ਆਓ, ਪੌੜੀਆਂ ਚੜੋ ਸੈਕਟਰੀਏਟ ਦੀਆਂ।
ਰਾਣਾ ਜੀ ਤੁਹਾਡੇ
ਬੱਲੇ ਫ੍ਰੀ ਦੀ ਲੈਣਾ ਚਾਹੁੰਦੇ ਆ, ਜ਼ਿੰਦਗੀ 'ਚ ਕੀਤਾ ਕੁਛ ਨਹੀਂ, ਅਚੀਵਮੈਂਟ ਦੱਸੋ ਆਪਣੀ।
ਰਾਣਾ ਜੀ, ਤੁਹਾਡੇ ਸਾਰੀ ਗੱਲ ਦਾ ਹੀ
ਹੈਂ, ਅਚੀਵਮੈਂਟ ਦੱਸਣੀ ਚਾਹੀਦੀ ਹੈ ਨਾ ਬੰਦੇ ਨੂੰ। ਤੁਸੀਂ ਆਏ, ਤੁਹਾਡੇ ਕੋਲ ਏਡੀ ਛੂ ਮੰਤਰ ਦੀ ਛੜੀ ਕਿਹੜੀ ਹੈ ਕਿ ਸਾਰਾ ਕੁਝ ਹੋ ਗਿਆ? ਉਹ ਯਾਰ, ਪੁਰਾਣੇ ਕੰਮ ਚੱਲ ਰਹੇ ਹੋ ਰਿਹਾ, ਲੇਵਲ ਤੁਸੀਂ ਆਪਣਾ ਲਾਉਣਾ ਚਾਹੁੰਦੇ ਆ, ਇਦਾਂ ਨਹੀਂ ਚੱਲਣਾ।
ਰਾਣਾ ਜੀ।